ਅੱਜ ਨਾ ਇੱਕ ਮੈਂ ਬਹੁਤ ਵਧੀਆ ਪ੍ਰੋਡਕਟ ਲੈ ਕੇ ਆਇਆ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ। ਜਿੱਦਾਂ ਕਿ ਗਰਮੀਆਂ ਦੇ ਵਿੱਚ ਬਹੁਤ ਸਾਰੀ ਜਗ੍ਹਾ ਦੇ ਉੱਤੇ ਛਿਪਕਲੀਆਂ ਵੜ ਜਾਂਦੀਆਂ ਨੇ, ਕੋਕਰੇਚ ਵੜਨ ਲੱਗ ਜਾਂਦੇ ਨੇ, ਜ਼ਿਆਦਾਤਰ ਭਰਿੰਡਾ ਭਰਿੰਡਾ ਕਾਫੀ ਜ਼ਿਆਦਾ ਖਤਰਨਾਕ ਹੁੰਦੇ ਆ। ਜਿੱਥੇ ਥੋੜ੍ਹੀ ਜਿਹੀ ਖਾਲੀ ਸਪੇਸ ਮਿਲਦੀ ਆ, ਉੱਥੇ ਹੀ ਆਪਣਾ ਇੱਕ ਛੱਤਾ ਲਾ ਦਿੰਦੀਆਂ ਨੇ। ਫਿਰ ਜਿਵੇਂ ਕਿ ਆਪਾਂ ਮਾੜਾ ਮੋਟਾ ਕੋਈ ਹਿਲਜੁਲ ਵੀ ਹੁੰਦੀ ਆ ਤਾਂ ਲੜ ਜਾਂਦੀਆਂ ਨੇ। ਇਸੇ ਤਰ੍ਹਾਂ ਛਿਪਕਲੀਆਂ ਤੋਂ ਵੀ ਆਪਾਂ ਅੱਜ ਕੱਲ੍ਹ ਬਹੁਤ ਡਰ ਲੱਗਦਾ। ਥੋੜ੍ਹਾ ਜਿਹਾ ਵੀ ਗੈਪ ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਰਹਿ ਜਾਂਦਾ, ਉਹਨੂੰ ਰੀਫਿਲ ਕਰਨ ਵਾਸਤੇ ਤੁਸੀਂ ਦੇਖਦੇ ਹੋ ਇੱਕ ਫੋਮ ਆਉਂਦੀ ਆ। ਕਿਸ ਤਰ੍ਹਾਂ ਯੂਜ਼ ਕਰਨੀ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ। ਜਿਵੇਂ ਦੇਖ ਸਕਦੇ ਹੋ ਤੁਸੀਂ, ਉਹ ਮੀਟਰ ਦੇ ਬੈਕ ਸਾਈਡ ਤੇ ਖਾਲੀ ਜਗ੍ਹਾ, ਜੇ ਤੁਸੀਂ ਇੱਥੇ ਮਾਰਨਾ ਚਾਹੁੰਦੇ ਹੋ ਇਸ ਚੀਜ਼ ਨੂੰ ਤਾਂ ਇੱਥੇ ਇਸਤੇਮਾਲ ਕਿੱਦਾਂ ਕਰਨਾ, ਇੱਦਾਂ ਇਹ ਆਪਣੇ ਆਪ ਗੈਪ ਫਿਲ ਕਰ ਦਿੰਦੀ ਆ। ਚੈੱਕ ਕਰੋ, ਇਹ ਪੂਰਾ ਬੰਦ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਨਾ ਤਾਂ ਇਹਦੇ ਉੱਤੇ ਕੋਈ ਛਿਪਕਲੀ, ਨਾ ਕੋਈ ਟਿੱਡੀ ਭਿਣਕੀ, ਕੁਝ ਵੀ ਨਹੀਂ ਇਹਦੇ ਅੰਦਰ ਜਾਣਾ ਇਹਨੇ। ਇਹ ਥੋੜ੍ਹੀ ਦੇਰ ਬਾਅਦ ਇੰਨੀ ਹਾਰਡ ਹੋ ਜੂਗੀ, ਤੁਸੀਂ ਤੋੜਨ ਵੀ ਨਹੀਂ ਸਕਦੇ। ਵੀਡੀਓ ਵਧੀਆ ਲੱਗਦੀ ਆ, ਪ੍ਰੋਡਕਟ ਵਧੀਆ ਲੱਗਿਆ ਹੋਇਆ, ਲਾਈਕ ਕਰਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ। ਰੇਟ ਵਗੈਰਾ ਆਪਾਂ ਸਾਰਾ ਕੁਝ ਦੱਸ ਦਾਂਗੇ, ਆਨਲਾਈਨ ਸ਼ਿਪਿੰਗ ਚਾਰਜ।